ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ।
ਉਹ ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਛੱਡੋ ਇਹਨੂੰ।
ਅਸੀਂ ਲੈ ਆਉਂਦੇ, ਨਾਲ ਲੈ ਕੇ ਚੱਲਦੇ ਹਾਂ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ ਤੁਸੀਂ।
ਇੱਕ ਮਿੰਟ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਇੱਕ ਮਿੰਟ ਸਰ, ਇਦਾਂ ਨਹੀਂ।
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਨਹੀਂ ਹੁੰਦਾ ਪਤਾ ਐਵੇਂ।
ਭਾਜੀ, ਕਿੱਦਾਂ ਹੁੰਦਾ ਫਿਰ? ਜੇ ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਪਹਿਲਾਂ ਮੇਰੀ ਗੱਲ
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ ਆਪਣੀ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਾਜੀ, ਸਰ, ਸਰ ਮੇਰੀ ਗੱਲ ਸੁਣੋ, ਸਰ ਮੇਰੀ ਗੱਲ ਸੁਣੋ।
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆ।
ਕਰੋ ਕਰੋ।
ਸਰ, ਸਾਡੇ ਨਾਲ ਚੱਲ, ਅਸੀਂ ਨਾਲ ਚੱਲਾਂਗੇ।
ਫੋਨ ਫੜ।
ਅਸੀਂ ਨਾਲ ਚੱਲਾਂਗੇ, ਇਦਾਂ ਨਹੀਂ।
ਫੋਨ ਫੜੋ ਤੋਂ।
ਇਦਾਂ ਨਹੀਂ ਸਰ, ਇਦਾਂ ਨਹੀਂ, ਇਦਾਂ ਥੋੜੀ ਨਾ ਸਰ ਤੁਸੀਂ ਕਰੋਗੇ।
ਚਲੋ, ਮੈਂ ਕੋਈ ਵੀ ਲੈ ਆਨੇ।
ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ ਵਾਂਗੂ ਕਰ ਰਹੇ ਹੋ।
ਭਾਜੀ, ਬਗੈਰ ਮਤਲਬ ਤੋਂ ਮੁੰਡੇ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਆ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਉਹ ਰਿਕਾਰਡ ਕੀ ਲੱਗਾ, ਅਸੀਂ ਲੈ ਕੇ ਚੱਲਦੇ ਹਾਂ।
ਇਹ ਫਾਇਦਾ ਤੁਹਾਡਾ ਫਾਇਦਾ ਆ।
ਕੀ ਹੋਇਆ?
ਅਸੀਂ ਆਪਣਾ ਹਿਸਾਬ
ਕੀ ਹੋਇਆ?
ਹੈਲੋ, ਫਾਇਦਾ ਆ।
ਤੂੰ ਸਾਨੂੰ ਕਹਿੰਦੇ ਵੀਡੀਓ ਬੰਦ ਕੀ ਆ? ਤੂੰ ਕਮਿਸ਼ਨਰ ਲੱਗ ਧੱਕਾ ਕਰਦੇ ਪਏ ਆ।
ਯਾਰ
ਧੱਕਾ ਤਾਂ ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਜੀ, ਸਾਡੇ ਕੋਲ
ਤੈਨੂੰ ਅਕਲ ਸਮਝਾਉਂਦੇ ਸਾਡੇ ਘਰੇ ਲੈ।
ਮਾਮਾ ਕਿਤਨਾ ਬਚਾ ਕਰਾ ਲੈ ਉੱਤੋਂ ਡਰਾਮੇ ਕਰਨ ਦੇ ਆ।
ਅਸੀਂ ਤੇਰਾ ਬਚਾਅ ਕਰਾਂਦੇ, ਤੂੰ ਸਾਨੂੰ
ਇੱਕ ਮਿੰਟ, ਨਹੀਂ ਨਹੀਂ ਨਹੀਂ, ਨਾ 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 ਸਰ, ਨਾ।
ਨਹੀਂ ਨਹੀਂ, ਕੋਈ ਨਹੀਂ, ਆਪਣੀ ਗੱਡੀ ਏਦਾਂ ਥੋੜੀ ਚੱਕ ਕੇ ਕੋਈ ਧੱਕੇ
ਤੁਹਾਡੇ ਇਨਵੈਸਟੀਗੇਸ਼ਨ ਸਰ, ਸਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ।
ਨਾਲ ਲੈ ਕੇ ਚੱਲਦੇ।
ਆਓ ਨਾਲ ਆਓ। ਚਲੋ ਸਰ, ਚਲੋ ਚਲੋ, ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਇਦਾਂ ਡਰ ਆ ਕਿ ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ। ਪਰ ਇਦਾਂ ਨਹੀਂ ਸਰ।
ਜ਼ਿੰਮੇਵਾਰੀ ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ, ਅਸੀਂ ਸਾਡੀ ਲੈ ਕੇ ਆਉਣੇ ਮੁੰਡੇ ਨੂੰ।
ਅਸੀਂ ਤੁਹਾਡੇ ਨਾਲ ਜਾਵਾਂਗੇ, ਇਦਾਂ ਨਹੀਂ ਆ ਸਰ ਕਿ ਅਸੀਂ ਤੁਸੀਂ ਇਦਾਂ ਤਾਂ ਇਹ ਮੁੰਡੇ ਦਾ ਸਰ
ਕੋਈ ਗੱਲ ਨਹੀਂ ਕੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਇਦਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਨੂੰ।
ਕਾਹਦੀ ਜਾਣਕਾਰੀ
ਅਰੈਸਟ ਥੋੜਾ ਕਰ ਰਹੇ ਹੋ ਤੁਸੀਂ ਇਦਾਂ।
ਸਰ ਤੁਹਾਡੇ ਕੋਲ।
ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਉਹ ਤੋਂ ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਆ, ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲਓ, ਇਨਕੁਆਇਰੀ ਕਰੋ ਤੁਸੀਂ, ਤੁਸੀਂ ਇਨਕੁਆਇਰੀ ਕਰੋ।
ਇਦਾਂ ਨਹੀਂ ਸਰ।
ਬਣਾ ਲਿਆ ਚੱਕ ਕੇ।
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਆ।
ਸਰ, ਫੜਿਆ ਸਰ, ਕੜੇ ਤੋਂ ਇਦਾਂ ਫੜ ਕੇ ਚੰਗਾ ਸੋਹਣਾ ਲੱਗਦਾ ਬੱਚਾ ਆ ਸਰ। ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਇਦਾਂ ਅਰੈਸਟ ਵਾਂਗੂ ਹੱਥ ਕੜੀ ਸੋਹਣਾ ਲਾ ਸਕਦੇ ਇਨਵੈਸਟੀਗੇਸ਼ਨ ਇਦਾਂ ਥੋੜਾ ਨਾ ਹੁੰਦਾ ਹੈ।
ਇੱਕ ਮਿੰਟ। ਮੈਂ ਜਵਾਬ ਦਿੰਦਾ, ਮੇਰੀ ਗੱਲ ਸੁਣੋ। ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਹੈ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ, ਅਸੀਂ ਉਹੀ ਚੀਜ਼ ਕਰ ਰਹੇ ਆ।
ਪਰ ਸਰ
ਤੁਸੀਂ ਦੱਸੋ ਨਹੀਂ ਨਾ ਕਿ ਮੁੰਡਾ ਪੇਸ਼ ਕਰ ਦਿਓ, ਉਹਦੇ ਘਰਦਿਆਂ ਨੂੰ ਕਹਿ ਦਿੰਦੇ ਆ, ਉਹ ਪੇਸ਼ ਕਰ ਦਿੰਦੇ ਮੁੰਡਾ।
ਸਰ, ਅਸੀਂ ਤੁਹਾਡੇ ਨਾਲ ਆ। ਅਸੀਂ ਇਦਾਂ ਨਹੀਂ, ਪਰ ਜਦ ਜਿਸ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗਲਤ ਆ ਸਰ। ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਇਦਾਂ ਨਹੀਂ ਭਾਜੀ। ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਇਦਾਂ ਇਦਾਂ ਕੜੇ ਤੋਂ
ਏਦਾਂ ਕਰੋ, ਅਸੀਂ ਅਸੀਂ ਇੱਕ ਮੁੰਡੇ ਜ਼ਿੰਮੇਵਾਰੀ ਲੈਂਦੇ ਆ, ਅਸੀਂ ਹੁਣੇ ਤੁਹਾਡੇ ਨਾਲ ਹੀ ਚੱਲਦੇ ਆ, ਤੁਹਾਡੇ ਨਾਲ ਹੀ ਚੱਲਦੇ ਆ।
ਚਲੋ ਸਰ, ਚਲੋ, ਅਸੀਂ ਜਾਣ ਨੂੰ ਤਿਆਰ ਆ, ਪਰ ਇਦਾਂ ਨਹੀਂ ਸਰ ਕਿ ਇਦਾਂ ਤਾਂ ਤੁਸੀਂ ਮੁੰਡਾ ਬਾਹਰ
ਇੱਕ ਮਿੰਟ, ਓਏ ਆਪਣੀ ਹੈ, ਇੱਕ ਮਿੰਟ। ਤੈਨੂੰ ਕੀ ਹੱਥ ਪਾਇਆ ਇਹਨਾਂ ਨੇ ਕਾਲਰ ਨੂੰ?
ਨਹੀਂ ਨਹੀਂ, ਕਾਲਰ
ਕੜੇ ਤੋਂ ਹੱਥ ਪਾਉਣ ਦਾ ਮਤਲਬ ਕੀ ਹੋਇਆ?
ਕੜੇ ਤੋਂ ਪਾਇਆ।
ਕੋਈ ਨਹੀਂ,
ਆਪਾਂ ਕੋ ਨਾਲ ਚੱਲ ਜਾਂ ਕੁਛ ਵੀ ਚੱਲ।
ਆਪਾਂ ਇਹਨੂੰ ਲੈ ਜਾਂਦੇ ਆ, ਆਪਾਂ ਨੂੰ ਦੱਸਿਆ ਕਿ ਆਪਾਂ ਛੱਡੇ ਹੁੰਦੇ ਉੱਥੇ ਜਾ ਕੇ।
ਨਹੀਂ, ਆਪ ਤੁਸੀਂ ਮੁੰਡਾ ਉਠਾਇਆ ਕਿਉਂ? ਉਠਾਇਆ ਉਠਾਇਆ ਕਿਉਂ ਮੁੰਡਾ? ਕੀ ਮਸਲਾ ਕੀ ਹੈ?
ਕੀ ਮਾਮਲਾ ਕੀ ਹੈ ਸਰ, ਬੋਲੋ।
ਹਾਂ, ਮੈਂ ਕਹਿ ਦਿੰਦਾ।
ਸਰ, ਮਾਮਲਾ ਕੀ ਹੈ ਦੱਸੋ, ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ ਮੁੰਡਾ
ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ, ਦੋ
ਨਹੀਂ, ਕੋਈ ਤੁਹਾਡੇ ਕੋਈ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਡਿਊਟੀ ਤਾਂ ਕਰ ਲੈਣ ਦੋ ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ ਕੰਮ ਹੀ ਨਹੀਂ ਕਰਦਾ।
ਤੁਸੀਂ ਕਿਉਂ ਚੱਕਿਆ, ਕਿਉਂ ਤੁਸੀਂ ਅਭੀ ਤੁਸੀਂ ਮੁੰਡਾ
अभी आपने बंदा गाड़ी में बिठाया, मेरी बात सुन लीजिए।
ਉਹ ਸਾਨੂੰ ਡਿਊਟੀ ਤਾਂ ਕਰ ਲੈ ਦੋ ਮਿੰਟ, ਖੜ ਰੁਕ ਜੋ, ਜਵਾਬ ਦੇ।
लेकिन लेकिन घर वालों ने बाहर निकाल लिया।
ਉਹ ਯਾਰ, ਕੱਲੇ ਕੱਲੇ ਜਵਾਬ ਦਾ, ਦੋ ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, ਦੋ ਮਿੰਟ।
ਸੋਲਾਂ ਤਰੀਕ ਨੂੰ ਡਰੋਨ ਖੋਇਆ ਗਿਆ ਸੀਗਾ ਕਿਸੇ ਦਾ, ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ, ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ, ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇਣ ਦਾ। ਜਦ ਅਸੀਂ ਵੀ ਇੱਕ ਦੂਜੇ ਨੂੰ ਨੰਬਰ ਸ਼ੇਅਰ ਕਰਦੇ ਆਂ, ਗੱਲ ਹੋਈ ਸੀ ਇਹ, ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ, ਕਹਿੰਦੇ ਅਸੀਂ ਇਨਕੁਆਇਰੀ ਕਰ ਰਹੇ। ਮੈਂ ਕਿਹਾ ਵਾਰੰਟ ਹੈਗਾ? ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ। ਠੀਕ ਹੈ, ਜਦ ਵਾਰੰਟ ਹੀ ਨਹੀਂ ਹੈਗਾ, ਤੁਸੀਂ ਇੱਦਾਂ ਕਿੱਦਾਂ ਅਰੈਸਟ ਕਰਕੇ ਲੈ ਜਾਓਗੇ ਇਹਨੂੰ?
ਡਰੋਨ ਡਰੋਨ ਵਾਲਾ ਆ ਤੇ ਉਹਦੇ ਨਾਲ ਅ, ਸੋਲਾਂ ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਖੁੱਲੋ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਅ, ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ ਅਠਾਈ ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ ਅਠਾਈ ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਪਵ ਉਹ ਤੋਂ ਬਾਅਦ ਉਹ ਜ- ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹ- ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਇਹ- ਅਸੀਂ ਬਾਹਰ ਆਏ ਆ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ ਤੇ ਉਹ ਕਹਿੰਦੇ ਸੀ ਪੁੱਛ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
अच्छा, एक
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ।
अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
हाँ जी, हाँ जी। ਨਹੀਂ ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ। ਮੈਂ ਲੈਦਾ ਮੈਂ ਪ੍ਰੂਫ ਵੀ ਆਪਣੇ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਲੋਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
आप भी फोटोग्राफी का?
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ। ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਅ, ਧੱਕੇ ਨਾਲ ਪੁੱਛਤਾਲ ਕਰਦੇ ਸੀਗੇ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਝ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
First time ਤੁਹਾਡੇ ਕੋਲ
ਹਾਂਜੀ, ਹੁਣੇ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀ।